ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਬਲਾਚੌਰ ਤੋਂ ਸਾਂਝੀ ਕਰਨ ਜਾ ਰਹੇ। ਦੱਸ ਦਈਏ, ਬਲਾਚੌਰ ਦੇ ਗੜਸ਼ੰਕਰ ਰੋਡ ਤੇ ਸਥਿਤ ਇੱਕ ਨਿੱਜੀ ਸਕੂਲ ਵਿੱਚ ਅੱਜ ਫੀਸ ਵਾਧੇ ਨੂੰ ਲੈ ਕੇ ਮਾਪਿਆਂ ਅਤੇ ਸਕੂਲ ਮੈਨੇਜਮੈਂਟ ਵਿੱਚ ਤਣਾਅ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ। ਮਾਪਿਆਂ ਦਾ ਕਹਿਣਾ ਸੀ ਕਿ ਸਕੂਲ ਵੱਲੋਂ ਨਜਾਇਜ਼ ਤੌਰ ਤੇ ਵੱਖ-ਵੱਖ ਨਾਵਾਂ ਹੇਠ ਵਾਧੂ ਰਕਮ ਵਸੂਲੀ ਜਾ ਰਹੀ ਹੈ, ਚਾਹੇ ਉਹ ਬੱਸ ਦਾ ਕਿਰਾਇਆ ਹੋਵੇ, ਬਿਲਡਿੰਗ ਫੰਡ ਜਾਂ ਏਸੀ ਚਲਾਉਣ ਦਾ ਖਰਚਾ। ਮਾਪਿਆਂ ਨੇ ਇਹ ਵੀ ਦੱਸਿਆ ਕਿ ਉਹਨਾਂ ਉੱਤੇ ਦਬਾਅ ਬਣਾਇਆ ਜਾਂਦਾ ਹੈ ਕਿ ਬੱਚਿਆਂ ਦੀ ਯੂਨੀਫਾਰਮ, ਕਿਤਾਬਾਂ, ਕਾਪੀਆਂ ਤੇ ਹੋਰ ਸਮਾਨ ਸਿੱਧਾ ਸਕੂਲ ਤੋਂ ਹੀ ਖਰੀਦਿਆ ਜਾਵੇ। ਮਾਪਿਆਂ ਨੇ ਸਵਾਲ ਉਠਾਇਆ, ਜਦ ਬੱਸਾਂ ਸਾਲ ਭਰ ਨਹੀਂ ਚੱਲਦੀਆਂ, ਏਸੀ ਸਾਲ ਭਰ ਨਹੀਂ ਚੱਲਦੇ, ਤਾਂ ਫਿਰ ਇਹ ਵਾਧੂ ਰਕਮ ਕਿਉਂ? ਲਗਭਗ ਸੌ ਤੋਂ ਵੱਧ ਮਾਪੇ ਅੱਜ ਸਕੂਲ ਵਿਖੇ ਪਹੁੰਚੇ ਤੇ ਆਪਣੀ ਆਵਾਜ਼ ਬੁਲੰਦ ਕੀਤੀ। ਮਾਪਿਆਂ ਦੇ ਦਬਾਅ ਤੋਂ ਬਾਅਦ ਸਕੂਲ ਪ੍ਰਸ਼ਾਸਨ ਨੇ ਵਧਾਏ ਗਏ ਕੁਝ ਫੰਡਾਂ ਵਿੱਚੋਂ ਕਟੌਤੀ ਕਰਨ ਦਾ ਫੈਸਲਾ ਕੀਤਾ। ਸਕੂਲ ਦੀ ਪ੍ਰਿੰਸੀਪਲ ਨੇ ਦੱਸਿਆ ਕਿ ਉਹਨਾਂ ਨੇ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਫੀਸ ਵਧਾਈ ਸੀ, ਸਿਰਫ ਅੱਠ ਪਰਸੈਂਟ ਜਾਂ ਇਸ ਤੋਂ ਵੀ ਘੱਟ। ਉਹਨਾਂ ਨੇ ਕਿਹਾ ਕਿ ਮਾਪੇ ਚਾਹੁੰਦੇ ਤਾਂ ਸਿੱਧੀ ਗੱਲ ਕਰ ਸਕਦੇ ਸਨ, ਹੰਗਾਮਾ ਕਰਨ ਨਾਲ ਸਿਰਫ ਬੱਚਿਆਂ ਦੀ ਪੜ੍ਹਾਈ ਤੇ ਸਕੂਲ ਦੀ ਛਵੀ ਨੂੰ ਨੁਕਸਾਨ ਹੁੰਦਾ ਹੈ। ਇਹ ਘਟਨਾ ਨੇ ਇੱਕ ਵਾਰ ਫਿਰ ਤੋਂ ਸਵਾਲ ਖੜ੍ਹੇ ਕਰ ਦਿੱਤੇ ਹਨ ਕਿ ਨਿੱਜੀ ਸਕੂਲਾਂ ਵਿੱਚ ਫੀਸਾਂ ਦੀ ਪਾਲਿਸੀ ਕਿੰਨੀ ਕੁ ਪਾਰਦਰਸ਼ੀ ਹੈ ਅਤੇ ਮਾਪਿਆਂ ਦੀ ਆਵਾਜ਼ ਕਿੰਨੀ ਕੁ ਸੁਣੀ ਜਾਂਦੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਫੋਰਥ ਕਲਾਸ ਦੀ ਹੈਗੀ ਸੀਗੀ ਆ, ਫੋਰਥ ਕਲਾਸ ਦੀ ਹੁਣ ਦੀ ਫੀਸ ਹੈਗੀ ਹੈ। ਇਹਦੇ ਵਿੱਚ ਚਾਰ ਸੌ ਰੁਪਏ ਕੰਸੈਕਸ਼ਨ ਕਾਹਦਾ ਪਾਇਆ ਹੋਇਆ ਹੈ?
ਭਾਜੀ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਰੁਪਈਆ ਵੱਧ ਗਿਆ।
ਇਹਦੀ ਫੀਸ ਵੀ ਬੜਾਤੀ ਹੈ, ਬੱਸ ਦਾ ਕਿਰਾਇਆ ਵੀ ਬੜਾਤਾ ਹੈ।
ਮਹੀਨੇ- ਦੋ ਮਹੀਨੇ।
ਪਹਿਲੇ ਸੀਗਾ ਕਿ ਬੱਸ ਦਾ ਕਿਰਾਇਆ ਸਾਡਾ ਅਠਾਰਾਂ ਸੌ ਰੁਪਏ, ਤੇ ਜੂਨ ਦੇ ਵਿੱਚ ਅਸੀਂ ਸਾਡਾ ਦਾ ਨਿਆਣਾ ਤਾਂ ਜੂਨ ਦੇ ਵਿੱਚ ਤਾਂ ਘਰੇ ਰਹਿੰਦਾ ਹੈ, ਠੀਕ ਹੈ ਨਾ? ਅਸੀਂ ਫਿਰ ਕਾਹਦੀ ਫੀਸਾਂ ਇੰਨੀ ਇੰਨੀ ਬੜਾ ਬੜਾ ਕੇ ਦਈਏ, ਇਹ ਦੱਸੋ। ਇਹ ਦਸਵੀਂ ਦੀ ਫੀਸ ਹੈਗੀ ਹੈ ਆ ਦਸਵੀਂ ਦੀ। ਹੁਣ ਉਹ ਬੋਲਦੇ ਹੈ ਬੁੱਕਸ ਦਾ ਛੇ ਹਜ਼ਾਰ ਦੀ, ਅਸੀਂ ਨੇ ਪੰਜਵੀਂ ਦੀ ਬੁੱਕਸ ਲਈਆਂ ਵੀ ਹੈ, ਉਹ ਵੀ ਸਕੂਲੋਂ। ਬਾਹਰ ਤੇ ਬੁੱਕਸ ਸਾਨੂੰ ਮਿਲਦੀ ਨਹੀਂ ਹੈ। ਆਪੂ ਦੇ ਬੁੱਕ ਸ਼ਾਪ ਤੇ ਹੀ ਸਾਨੂੰ ਸਿਰਫ ਯੂਨੀਫਾਰਮ ਮਿਲਦਾ, ਹੋਰ ਕਿੱਥੇ ਯੂਨੀਫਾਰਮ ਸਾਨੂੰ ਮਿਲਦੇ ਨਹੀਂ ਹੈ। ਅਸੀਂ ਕਿੱਥੇ ਕਿੱਥੇ ਤੇ ਪੇਰੈਂਟਸ ਖਰਚਾ ਕਰਦੇ, ਕਦੇ ਫਲਾਨਾ ਖਰਚਾ, ਕਦੇ ਢਿਮਕੜਾ, ਇਹਨਾਂ ਦਾ ਕਿੰਨਾ ਖਰਚਾ ਹੈਗਾ ਹੈ?
ਚਾਰ ਚਾਰ ਸੌ ਰੁਪਈਆ ਤਾਂ ਏਸੀ ਚਾਰਜ ਲਾਤੇ ਸਰ ਪੂਰੇ ਸਾਲ ਦੇ।
ਹਾਂ, ਚਾਰ ਸੌ ਰੁਪਏ ਦੀ ਏਸੀ ਨਾਇੰਥ ਦੇ ਵਿੱਚ ਵੀ ਪਿਛਲੇ ਸਾਲ ਏਸੀ ਨਹੀਂ ਸੀਗਾ, ਟੈਂਥ ਦੇ ਵਿੱਚ ਵੀ ਹੁਣ ਏਸੀ ਨਹੀਂ ਹੈਗਾ। ਉੱਪਰ ਦੀ ਕਲਾਸਾਂ ਦੇ ਤੁਸੀਂ ਬੇਸ਼ੱਕ ਸਾਰੇ ਜਾ ਕੇ ਚੈੱਕ ਕਰ ਲਓ, ਉੱਪਰ ਕੋਈ ਏਸੀ ਨਹੀਂ ਹੈਗਾ। ਹੈ ਨਹੀਂ, ਕੁਝ ਵੀ ਨਹੀਂ, ਕੋਈ ਏਸੀ ਨਹੀਂ ਹੈਗਾ।
ਹੈਗੇ ਹੈਗੇ ਜੀ, ਚਾਲੀ ਤੋਂ ਸੰਤਾਲੀ ਬੱਚੇ ਪਰਮਾਨੈਂਟ ਚਾਲੀ ਤੋਂ ਪਲੱਸ ਹੀ ਆ ਸਾਰੇ ਸੈਕਸ਼ਨ।
ਬੱਚੇ ਅਸੀਂ ਪਰਸੋਂ ਆ ਕੇ ਗਏ, ਸਾਡੇ ਬੱਚੇ ਬੰਦੇ, ਉਹ ਕਹਿੰਦੇ ਸਤਾਈ ਬੱਚੇ ਆ ਸਿਰਫ। ਉਹ ਸਰ ਕਹਿੰਦੇ, ਮੈਂ ਕਿਹਾ ਨਹੀਂ, ਸੰਤਾਲੀ ਬੱਚੇ ਆ।
ਕਰਾਂਗੇ ਕਹਿੰਦੇ ਹੁਣ।
ਸੰਤਾਲੀ ਹੁਣ ਹੁਣ ਕਰ ਕਹਿੰਦੇ ਸਤਾਈ ਕਰਕੇ, ਵਿੱਚ ਸੰਤਾਲੀ ਬੱਚੇ ਆ।
ਸੰਤਾਲੀ
ਟੈਸਟ ਵਿੱਚ ਮੇਰੀ ਬੇਟੀ ਵਧੀਆ ਨੰਬਰ ਲੈ ਕੇ ਜਾਂਦੀ ਆ, ਫੁੱਲ ਮਾਰਕਸ ਹੈ, ਲੇਕਿਨ ਐਤਕੀ ਉਹਦੀ ਪਰਸੈਂਟ ਕਿੰਨੀ, ਇਕਹੱਤਰ ਪਰਸੈਂਟੇਜ ਆਈ ਆ। ਬੱਚਿਆਂ ਨੂੰ ਕੋਈ ਪੜ੍ਹਾਈ ਨਹੀਂ ਇੰਨੀ ਵਧੀਆ ਹੋ ਰਹੀ, ਲੇਕਿਨ ਐਕਟੀਵਿਟੀ ਬਹੁਤ ਕਰਾ ਰਹੇ ਆ ਜੋ ਕੋਈ ਫ- ਫਾਲਤੂ ਦੀ ਕੋਈ ਬੱਚਾ ਕੋਈ ਉਹਨਾਂ ਦੇ ਕੋਈ ਮਤਲਬ ਲੈਣਾ ਦੇਣਾ ਹੈ ਨਹੀਂ ਉਸ ਨਾਲ, ਪੜ੍ਹਾਈ ਹੈ ਨਹੀਂ ਉਸ ਵਿੱਚ।
ਕੋਈ ਟੀਚਰ ਨਹੀਂ ਵਧੀਆ ਇਹਨਾਂ ਦਾ।
ਏਸੀ ਚਲਾਉਂਦੇ ਨਹੀਂ, ਚਲਾਉਂਦੇ, ਜ਼ਿਆਦਾ ਗਰਮੀ ਹੁੰਦੀ ਆ।
ਦੋ ਮਹੀਨੇ ਤੋਂ ਕੋਈ ਟੀਚਰ ਨਹੀਂ
ਦੋ ਮਹੀਨੇ ਏਸੀ ਚਲਾਉਣਾ ਆ, ਪੂਰੇ ਸਾਲ ਦਾ ਆਪਣਾ ਲੈਣਾ ਰੈਂਟ ਉਹਨਾਂ ਤੋਂ।
ਦੋ ਸੌ ਰੁਪਏ ਪਰ ਮੰਥ ਦੇ ਹਿਸਾਬ ਨਾਲ ਰੈਂਟ ਲੈ ਰਹੇ ਆ ਔਰ ਦੋ ਮਹੀਨੇ ਤੁਹਾਡਾ ਏਸੀ ਚੱਲੇਗਾ।
ਕਹਿੰਦੇ ਜੋ ਵੀ ਸਕੂਲ ਦੀ
ਨਹੀਂ, ਉਹ ਤਾਂ ਤੁਹਾਡਾ ਲੈਸ ਕਰਤਾ ਨਾ ਉਹਨਾਂ ਨੇ।
ਹੁਣ ਲੈਸ ਕੀਤਾ ਨਾ, ਪਹਿਲਾਂ ਫੀਸਾਂ ਲਗਾਇਆ ਹੋਇਆ ਜਿਹਨਾਂ ਨੇ ਮੰਨ ਲਓ ਜਿਸ ਪੇਰੈਂਟਸ ਨੇ ਫੀਸ ਤਾਰ ਦਿੱਤੀ ਆ, ਉਹਦਾ ਕੀ ਕਰੋਗੇ?
ਫੀਸ ਤੇ ਛੇਵੀਂ ਕਲਾਸ ਦਾ ਵੀ ਚਾਰ ਹਜ਼ਾਰ ਕਲਾਸ ਦੀ ਫੀਸ ਉਹਨਾਂ ਨੇ ਬਾਰਾਂ ਸੌ ਰਹੇ, ਬੱਸ ਦਾ ਵੀ ਕਿਲੋਮੀਟਰ
ਬਾਰਾਂ ਸੌ ਤੋਂ ਪੰਦਰਾਂ ਸੌ ਦੇ ਵਿੱਚ ਹਰ ਕਲਾਸ ਦਾ
ਬਾਈ ਸੌ ਰੁਪਏ ਇਹਨਾਂ ਨੇ ਬੱਸ ਦਾ ਕਿਰਾਇਆ ਕਰ ਦਿੱਤਾ ਆ। ਕਿਸ ਕਿਸ ਚੱਕਰ ਵਿੱਚ? ਬਿਲਕੁਲ ਵੀ ਪੜ੍ਹਾਈ ਵਧੀਆ ਨਹੀਂ ਹੈਗੀ, ਬਿਲਕੁਲ ਵੀ, ਜਿਹੜੀ ਕਹਿੰਦੇ
ਜੇ ਐਸਟੀਮੇਟ ਲਾਇਆ ਜਾਵੇ ਬਾਰਾਂ ਸੌ ਤੋਂ ਪੰਦਰਾਂ ਸੌ ਹਰ ਕਲਾਸ
ਕਿਉਂ ਨਹੀਂ ਸਾਡੇ ਸਾਹਮਣੇ ਆ ਕੇ ਸਾਡੇ ਨਾਲ ਗੱਲ ਕਰਨੀ? ਅਸੀਂ ਲੇਡੀਜ਼ ਹੀ ਆ, ਅਸੀਂ ਕੋਈ ਖਾ ਤਾਂ ਨਹੀਂ ਲੈਣਾ ਇਹਨਾਂ ਨੂੰ। ਪੂਰਾ ਸਕੂਲ ਚਲਾ ਰਹੇ ਇਹ, ਕਿਉਂ ਨਹੀਂ ਆਏ ਬਾਹਰ? ਬਿਲਕੁਲ ਨਹੀਂ ਆਏ। ਸਾਨੂੰ ਬਾਹਰ ਵੇਟ ਕਰਵਾ ਰਹੇ ਆ, ਧੱਕਾ ਦੇ ਰਹੇ ਆ ਬਾਹਰ। ਦਸ ਵਜੇ ਦੇ ਅੱਗੇ ਅਸੀਂ ਬੈਠੇ ਬੇਵਕੂਫ ਆ ਕੋਈ ਅਸੀਂ?
ਦੇ ਨਿਆਣਿਆਂ ਦਾ ਬੜਾਇਆ ਵਾ ਹੁਣ ਦਾ, ਪਿਛਲੇ ਸਾਲ ਦੇ ਇੱਥੋਂ ਤੇ ਹੁਣ ਪੰਜ- ਚੌਥੀ ਦੇ ਨਿਆਣਿਆਂ ਦਾ ਹਜੇ ਤੱਕ ਉਹਨਾਂ ਨੇ। ਜੇ ਕੰਸੈਸ਼ਨ ਤੁਸੀਂ ਨੇ ਪਹਿਲਾਂ ਕੱਟ ਕਰਨਾ ਸੀਗਾ, ਹੁਣ ਤੁਸੀਂ ਪਤਾ ਸੀ ਕੰਸੈਸ਼ਨ ਕੱਟ ਕਰਕੇ ਦਿੰਦੇ ਐ, ਤੁਸੀਂ ਪਹਿਲਾਂ ਹੀ ਕੱਟ ਕਰਕੇ ਦਿੰਦੇ ਸਾਨੂੰ ਕੰਸੈਸ਼ਨ। ਚਲੋ ਕੰਸੈਸ਼ਨ ਤਾਂ ਹੋ ਗਿਆ, ਕਿੰਨਾ ਕੱਟ ਕਰੋਗੇ? ਦੋ ਸੌ ਤਿੰਨ ਸੌ ਰੁਪਏ ਕੰਸੈਸ਼ਨ ਜਾਊਗਾ, ਇੱਕ ਹਜ਼ਾਰ ਇੱਕ ਸੌ ਸੱਤਰ, ਯਾਨੀ ਕਿ ਦੋ ਹਜ਼ਾਰ ਰੁਪਏ ਤੁਸੀਂ ਨੇ ਚੌਥੀ ਤੇ ਪੰਜਵੀਂ ਦੇ ਨਿਆਣਿਆਂ ਦਾ ਬੜਾਤਾ ਹੈਗਾ ਇਹ। ਇਹ ਕੱਲ ਹੋਈ ਹੈ। ਚਾਰ ਸੌ ਰੁਪਏ ਤੁਸੀਂ ਫालतू ਲੈ ਰਹੇ ਹੋ, ਕਾਹਦਾ ਲੈ ਰਹੇ ਹੋ ਤਾਂ ਚਾਰ ਸੌ ਰੁਪਏ? ਕਾਹਦੀ ਮੇਨਟੇਨੈਂਸ ਅਸੀਂ ਪੈਰੈਂਟਸ ਦਈਏ? ਫੀਸ ਤੁਹਾਡੀ ਕਿੱਥੇ ਜਾਂਦੀ ਹੈ? I card, fees card, ਸਾਰਾ ਕੁਝ ਅਸੀਂ ਦਿੰਦੇ, ਸਾਰੇ ਰੁਪਈਆ ਰੁਪਈਆ ਸਭ ਪੈਰੈਂਟਸ ਕੋਲੋਂ ਲੈਂਦੇ ਹੈ। ਫਿਰ ਕਾਹਦੇ ਪੈਸੇ ਅਸੀਂ ਦਈਏ ਤੁਹਾਨੂੰ? ਹਰ ਇੱਕ ਚੀਜ਼ ਦੇ ਸਾਡੇ ਕੋਲ ਪੈਰੈਂਟਸ ਦੇ ਕੋਲੋਂ ਹੀ ਜਾਂਦੇ ਹੈ। ਪੈਰੈਂਟਸ ਦੇ ਨਾਲ ਚੰਗੇ ਤਰ੍ਹਾਂ ਨਾਲ ਗੱਲ ਨਹੀਂ ਕਰਦੇ ਹੈ। ਲੇਬਰ ਡੇ, ਲੇਬਰ ਡੇ ਦੇ ਛੋਟੀ ਕਲਾਸਾਂ ਦੇ ਤਾਂ ਵੀਹ ਰੁਪਏ ਲਏ ਹੋਏ, ਬੜੀਆਂ ਨੂੰ ਪੰਜਾਹ ਰੁਪਏ, ਸੌ ਰੁਪਏ, ਐਦਾਂ ਉਹਨਾਂ ਨੇ ਜਿੰਨਾ ਤੁਸੀਂ ਦੇ ਸਕਦੇ। ਨਹੀਂ, ਲੇਬਰ ਡੇ ਦੀ ਵੀ ਤੁਸੀਂ ਪੈਰੈਂਟਸ ਕੋਲ, ਇੱਕ ਪੈਰੈਂਟਸ ਕੋਲੋਂ ਵੀ ਤੁਸੀਂ ਵੀਹ ਰੁਪਏ ਲਓਗੇ ਤੇ ਕਿੰਨੇ ਪੈਰੈਂਟਸ ਹੈਗੇ, ਕਿੰਨੇ ਨਿਆਣੇ ਹੈਗੇ ਸਕੂਲ ਦੇ ਵਿੱਚ? ਔਰ ਲੇਬਰ ਡੇ ਦਾ ਇੰਨਾ ਖਰਚਾ ਹੋ ਜਾਂਦਾ ਤੁਹਾਡਾ। ਜੇ ਕੋਈ ਪੈਰੈਂਟਸ ਨੂੰ ਪ੍ਰੋਬਲਮ ਵੀ ਆਂਦੀ, ਇਹ ਚੰਗੀ ਤਰ੍ਹਾਂ ਨਾਲ ਗੱਲ ਨਹੀਂ ਪੁੱਛਦੇ ਹੈ। ਹਰ ਪੈਰੈਂਟਸ ਨੂੰ ਪ੍ਰੋਬਲਮ ਆਂਦੀ, ਕੋਈ ਨਾ ਕੋਈ, ਕਦੇ ਵੀ ਹਰ ਪੈਰੈਂਟਸ ਨੂੰ ਪ੍ਰੋਬਲਮ ਆਂਦੀ ਹੈ ਤੇ ਜਿੱਥੇ ਵੀ ਖੜੇ ਹੈਗੇ ਹੈ, ਇਹਨਾਂ ਨੇ ਕਦੇ ਵੀ ਮਤਲਬ ਇੰਨਾ ਨਹੀਂ ਹੋਇਆ ਕਿ ਅਸੀਂ ਥੋੜਾ ਬਹੁਤ ਲੈਸ ਵੀ ਕਰ ਦਈਏ।
ਬਣੀ ਹੈ ਇੱਥੇ ਸਕੂਲ ਦੀ ਕੋਈ ਬਣੀ ਹੈ ਜੀ।
ਕਮਿਊਨਿਟੀ ਕਾਦੀ? ਹਾਂ, ਹੈਗੀ ਕਮੇਟੀ ਵੀ।
ਬਣੀ ਹੈ ਜੀ। ਉਹਦੇ ਦੱਸਿਆ ਗਿਆ, ਉਹ ਕਮੇਟੀ ਨੂੰ ਦੱਸਿਆ ਗਿਆ ਕੁਝ?
ਸਾਰਾ ਕੁਝ ਗੱਲ ਕਰਦੇ ਹੀ ਨਹੀਂ ਪ੍ਰਿੰਸੀਪਲ। ਅਸੀਂ ਸਵੇਰ ਦੇ ਆਏ ਹੋਏ।
ਬਾਹਰ ਹੀ ਨਹੀਂ ਆ ਰਹੇ।
ਪ੍ਰਿੰਸੀਪਲ ਸਵੇਰੇ ਦਸ ਵਜੇ ਦੀ ਅੰਦਰ, ਸਾਰੇ ਪੈਰੈਂਟਸ ਆਏ ਹੋਏ ਦਸ ਵਜੇ ਦੀ।
ਮੇਰਾ ਕਹਿਣ ਦਾ ਭਾਵ ਉਹ ਆ, ਪੇਰੈਂਟਸ ਕਮੇਟੀ ਕੋਈ ਬਣੀ ਹੈ ਸਕੂਲ ਦੀ?
ਨਹੀਂ ਨਹੀਂ, ਉਹ ਨਹੀਂ ਹੈਗੀ।
ਹਾਈ ਕੋਰਟ ਦੀਆਂ ਹਦਾਇਤਾਂ ਹੈਗੀਆਂ, ਉਹ ਤਾਂ ਕਮੇਟੀ ਤਾਂ ਪਹਿਲੇ ਬਣਨੀ ਚਾਹੀਦੀ ਸੀ।
ਉਹ ਸਭ ਨਹੀਂ ਹੈਗੀ ਇਹਨਾਂ ਦੀ ਤੇ ਕਮੇਟੀ ਵੀ ਨਹੀਂ ਸਰ ਬਣੀ ਹੈਗੀ ਹੈ। ਜੇ ਆ ਵੀ ਨਹੀਂ ਚੀਜ਼ ਬਣੀ ਹੈ, ਤੁਸੀਂ ਜੇ ਪੈਰੈਂਟਸ ਟੀਚਰ ਮੀਟਿੰਗ ਰੱਖਦੇ ਹੈ, ਤੁਹਾਡਾ ਫਰਜ਼ ਹੁੰਦਾ ਹੈ ਕਿ ਤੁਸੀਂ ਪੈਰੈਂਟਸ ਨਾਲ ਇੱਕ ਵਾਰ ਗੱਲ ਕਰੋ, ਤੁਸੀਂ ਉਹਨਾਂ ਨਾਲ ਡਿਸਕਸ ਕਰੋ। ਪੈਰੈਂਟਸ ਮੀਟਿੰਗ ਹੁਣੇ ਹੋ ਕੇ ਗਈ ਹੈ ਸੈਟਰਡੇ ਨੂੰ, ਲਾਸਟ ਸੈਟਰਡੇ ਹੋ ਕੇ ਗਈ ਹੈ। ਕੁਝ ਵੀ ਨਹੀਂ ਦੱਸਿਆ ਇਹਨਾਂ ਨੇ। ਫੀਸ ਕਾਰਡ ਵੀ ਪੈਰੈਂਟਸ ਟੀਚਰ ਮੀਟਿੰਗ ਦੇ ਬਾਅਦ ਹੀ ਦਿੱਤੇ ਹੋਏ ਹੈ।
ਇਹ ਜ਼ਬਰਦਸਤੀ ਫੀਸ ਵਧਾਈ ਜਾ ਰਹੀ ਹੈ।
ਆ ਫੀਸ ਜ਼ਿਆਦਾ ਹੀ बढ़ाती ਹੈ, ਹਰ ਸਾਲ बढ़ਦੀ ਹੈ। ਹਰ ਸਾਲ। ਅਸੀਂ ਇਹ ਨਹੀਂ ਬੋਲਦੇ ਕਿ ਤੁਸੀਂ ਫੀਸ ਕਲਾਸ ਵਾਈਜ਼ बढ़ਦੀ ਹੈਗੀ ਹੈ, ਤੁਸੀਂ ਨਾ बढ़ਾਓ। ਕਲਾਸ ਵਾਈਜ਼ ਦੇ ਵਿੱਚ ਦੋ ਸੌ ਤਿੰਨ ਸੌ ਰੁਪਏ बढ़ਦੀ ਹੈ। ਆ ਥੋੜੀ ਕਿ ਤੁਸੀਂ ਆਪਣੀ ਮਰਜ਼ੀ ਨਾਲ ਫੀਸ ਵੀ बढ़ਾਤੀ ਤਾਂ ਤੁਸੀਂ ਚਾਰ ਸੌ ਰੁਪਏ ਕੰਸੈਸ਼ਨ ਪੈਰੈਂਟਸ ਦੇ ਉੱਤੇ ਪਾਤਾ। ਕਾਹਦਾ ਚਾਰ ਸੌ ਰੁਪਏ ਪਾਤਾ ਤੁਸੀਂ ਨੇ? ਚਾਰ ਸੌ ਸਿਰਫ ਇੱਕ ਦਾ ਵੀ ਨਹੀਂ ਹੈਗਾ, ਪੂਰੇ ਸਾਲ ਦਾ ਚਾਰ ਸੌ ਚਾਰ ਸੌ ਹੈ।
ਇੱਕ ਮਹੀਨੇ ਦਾ ਨਹੀਂ ਪਾਇਆ ਜੀ।
ਆ ਵੀ ਤੁਸੀਂ ਦੇਖ ਲਓ ਹੁਣ।
ਬਿਲਡਿੰਗ ਬਣ ਗਈ, ਬਿਲਡਿੰਗ ਦਾ ਚਾਰਜ ਨਹੀਂ ਪੇਰੈਂਟਸ ਤੋਂ ਲਿਆ ਜਾ ਰਿਹਾ ਸਾਰਾ।
ਇੱਕ ਸਾਲ ਚ ਵਧਾਤਾ ਜੀ?
ਹਾਂਜੀ, ਇੱਕ ਸਾਲ ਦੀ ਹੈ ਜੀ।
ਆ ਪਿਛਲੇ ਜੀ ਦੀ ਆ ਹੁੰਦੀ ਹੈ ਜੀ, ਆ ਪਿਛਲੇ ਸਾਲ ਦੀ ਹੁੰਦੀ ਹੈ।
ਉਹਨਾਂ ਬੱਚੇ ਨਾਲ ਬਿਠਾ ਕੇ ਦੇਖੋ ਜੀ, ਉਹਨਾਂ ਦਾ ਪੈਰਾ ਵਰਕ ਵੀ ਹੈ ਹੋਏ ਤੁਸੀਂ।
ਨਾਲੇ ਕੋਈ ਵੀ ਬੁੱਕਸ ਅਸੀਂ ਬਾਕੀ ਕੋਈ ਹੋਰ ਸਟੋਰ ਤੋਂ ਨਹੀਂ ਬਾਹਰ ਤੇ ਲੈ ਸਕਦੇ, ਸਿਰਫ ਦਿਨੇਸ਼ ਕੋਲੋਂ ਮਿਲੂਗੀ। ਨਾਲੇ ਸ਼ਰਮਾ ਤਾਂ ਬੁੱਕਸ ਰੱਖਦਾ ਹੀ ਨਹੀਂ ਹੈਗਾ, ਜਾਂ ਤਾਂ ਇਹਨਾਂ ਦੇ ਕੋਲ ਮਿਲੂਗੀ, ਸਾਨੂੰ ਇਹਨਾਂ ਦੇ ਕੋਲੋਂ ਬੁੱਕਸ ਲੈਣੀ ਪੈਂਦੀ ਹੈ।
ਅਸੀਂ ਕੋਈ ਫੀਸਾਂ ਨੇ ਆਪਣਾ ਘਰ ਵੇਚਾਂਗੇ ਅਸੀਂ?
ਕਰਕੇ ਫੀਸਾਂ ਦਿੰਦੇ ਵੀ ਚਲੋ ਬੱਚਾ ਪੜ੍ਹ ਜੂਗਾ। ਬੱਚੇ ਦੇ ਖਾਤਰ ਹੀ ਮਾਪੇ ਨੂੰ ਬਹੁਤ ਕੁਝ ਕਰਨਾ ਪੈਂਦਾ।
ਨਜਾਇਜ਼ ਫਾਇਦਾ ਲੈ ਰਿਹਾ ਜੀ।
ਪੰਦਰਾਂ ਪੰਦਰਾਂ ਸੌ ਵਧਾਤਾ ਆ, ਇੰਨੀ ਨਹੀਂ ਸੌ ਡੇਢ ਸੌ ਵਧਾਤਾ, ਕੋਈ ਇਲਾਜ ਨਹੀਂ ਹੈਗਾ।
ਸਾਡੀ ਐਡਮਿਸ਼ਨ
ਉਹਨਾਂ ਕੋਲ ਜਾਓ।
ਫੀਸ ਦੇਣੀ ਅਸੀਂ, ਸਾਡੇ ਵੱਧ ਫੀਸ ਲੈਣੀ।
ਜੋ ਰੂਲ ਪਹਿਲਾਂ ਫੀਸ ਦੇ ਚੱਲ ਰਹੇ, ਉਹੀ ਚੱਲਣੇ ਚਾਹੀਦੇ ਆ। ਉਸ ਤੋਂ ਜ਼ਿਆਦਾ ਨਹੀਂ। ਹਜ਼ਾਰ ਪੰਦਰਾਂ ਪੰਦਰਾਂ ਸੌ ਰੁਪਇਆ ਵਧਾ ਦਿੱਤਾ, ਕਿਸ ਚੱਕਰ 'ਚ ਵਧਾਇਆ, ਸਾਨੂੰ ਦੱਸਣ ਵੀ ਸਹੀ। ਪਹਿਲਾਂ ਪੜ੍ਹਾਈ ਨਹੀਂ ਹੁੰਦੀ ਸੀ, ਹੁਣ ਕਹਿੰਦੇ ਨਵਾਂ ਪੜ੍ਹਾਈ ਹੈ। ਜਦੋਂ ਪ੍ਰਿੰਸੀਪਲ ਚੇਂਜ ਹੁੰਦੀ, ਉਦੋਂ ਕੋਈ ਨਵਾਂ ਰੂਲ ਚੇਂਜ ਕਰ ਦਿੰਦੇ ਆ।
ਮੇਰਾ ਨਾਮ ਕਰਮਜੋਤ ਕੌਰ ਹੈ।
ਇੱਥੇ ਕੀ ਪੋਸਟ ਦੇ ਉੱਤੇ ਆ?
ਮੈਂ ਇੱਥੇ head of the school principal.
ਅਹ ਜਿਹੜਾ ਅੱਜ ਪੇਰੈਂਟਸ ਬੱਚੇ ਦੇ ਜਿਹੜੇ ਹੈਗੇ ਆਏ ਆ ਤੇ ਕਾਫੀ ਰੌਲਾ ਪੈ ਰਿਹਾ ਬਾਹਰ ਤੇ ਫੀਸਾਂ ਇੱਕਦਮ ਜ਼ਿਆਦਾ ਵਧਾਤੀਆਂ, ਕੀ ਚੱਕਰ ਹੈ?
ਹਾਂਜੀ। ਸਰ, ਪਹਿਲੀ ਗੱਲ ਤਾਂ ਇਹ, ਮੈਂ ਸਾਰਿਆਂ ਦਾ ਧੰਨਵਾਦ ਕਰ ਰਹੀ ਹਾਂ ਜੋ ਵੀ ਮੈਨੂੰ ਸੁਣ ਰਹੇ ਨੇ ਪੈਰੈਂਟਸ, ਤੁਸੀਂ ਉਹਨਾਂ ਦੇ ਆਧਾਰ ਤੇ ਤੁਸੀਂ ਅੱਜ ਮੇਰੇ ਨਾਲ ਇੰਟਰਵਿਊ ਕਰ ਰਹੇ ਹੋ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਸਾਡੀ ਫੀਸ ਹੈ, ਬਿਲਕੁਲ ਵੀ ਜ਼ਿਆਦਾ ਨਹੀਂ ਵਧਾਈ ਗਈ ਹੈਗੀ ਹੈ। ਜੋ ਸਾਨੂੰ ਅਲਾਉਡ ਹੈਗਾ as per the Punjab Legislative Assembly, eight percent of hike. ਅਗਰ ਤੁਸੀਂ ਦੇਖੋ, ਸਾਡੀ ਅੱਠ ਪਰਸੈਂਟ ਦੇ ਹਿਸਾਬ ਨਾਲ ਵਧੀ ਹੈਗੀ ਹੈ। ਔਰ ਅਗਰ ਅਸੀਂ ਦੂਸਰੇ ਮੁੱਦੇ ਤੇ ਉਠਾਈਏ, ਐਨੂਅਲ ਚਾਰਜੇਸ ਜਿਹੜੇ ਸਾਨੂੰ, ਅਗਰ ਅਸੀਂ ਤੁਸੀਂ ਸੀਬੀਐਸਈ ਸਕੂਲ ਚਲਾ ਰਹੇ ਹੋ, ਸਾਨੂੰ ਇਨਕਰੀਜ਼ ਕਰਨ ਦਾ ਪੂਰਾ ਹੱਕ ਹੈ, ਬਟ ਸਾਡਾ ਅਸੀਂ ਉਹ ਮੰਥਲੀ ਇਸੇ ਲਈ ਦਿਖਾ ਦਿੱਤਾ ਗਿਆ ਸੀ ਤਾਂ ਕਿ ਪੈਰੈਂਟ ਉਹਨੂੰ ਲਮਸਮ ਅਮਾਉਂਟ ਚ ਦੇਣ ਦੀ ਬਜਾਏ ਉਹ ਮੰਥਲੀ ਡਿਵਾਈਡ ਕਰਕੇ ਦਿੱਤਾ ਜਾਵੇ, ਕਿਉਂਕਿ ਅਸੀਂ ਸਕੂਲ ਨੂੰ ਗਰੋ ਕਰ ਰਹੇ ਹਾਂ, ਹੈ ਨਾ? ਅਸੀਂ ਏਸੀਜ਼ ਦੇ ਰਹੇ ਹਾਂ, ਸਾਡੀ ਬਿਲਡਿੰਗ ਨਵੀਂ ਬਣ ਰਹੀ ਹੈ, ਸਾਡੀ ਕਲਾਸਿਸ ਅੱਗੇ ਜਾ ਰਹੀਆਂ ਨੇ, ਸਾਡਾ ਮਿਊਜ਼ਿਕ ਰੂਮ ਵਧੀਆ ਬਣ ਰਿਹਾ, ਡਾਂਸ ਰੂਮ ਆ ਰਿਹਾ, ਹੋਰ ਕੋ ਕਰਿਕੂਲਰ ਐਕਟੀਵਿਟੀਜ਼ ਆ ਰਹੀਆਂ, ਜਿਹਦੇ ਪਿੱਛੇ ਸਾਰੇ ਐਕਸਪੈਂਸਸ ਰਿਕੁਆਇਰਡ ਹੁੰਦੇ ਨੇ। ਤਾਂ ਅਸੀਂ ਆਬਵੀਅਸਲੀ ਜਦ ਮੈਨੇਜਮੈਂਟ ਦੀ ਗੱਲ ਕਰਦੇ ਹਾਂ, ਮੈਨੇਜਮੈਂਟ ਕੁਝ ਹੱਦ ਤੱਕ ਆਪਣੇ ਪੱਲਿਓਂ ਪੈਸੇ ਦੇ ਸਕਦੇ ਆ, ਬਟ ਆਬਵੀਅਸਲੀ ਇਹ ਤਾਂ ਮਿਊਚੁਅਲ ਅੰਡਰਸਟੈਂਡਿੰਗ ਪੈਰੈਂਟ ਨੂੰ ਹੈਂਡ ਟੂ ਹੈਂਡ ਹੋ ਕੇ ਸਾਡੇ ਨਾਲ ਚੱਲਣਾ ਚਾਹੀਦਾ ਸੀਗਾ। ਤਾਂ ਮੈਂ ਇਹ ਵੀ ਕਹਿਣਾ ਚਾਹੁੰਦੀ ਸੀਗੀ ਕਿ ਅੱਜ ਪੈਰੈਂਟ ਜਿਹੜੇ ਇੱਦਾਂ ਝੁੰਡ ਦੇ ਅੰਦਰ ਆਏ ਨੇ, ਉਹ ਸਾਨੂੰ ਇੱਕ ਵਾਰ ਆ ਕੇ ਸਾਡੇ ਨੂੰ ਕਹਿੰਦੇ ਕਿ ਵੀ ਅਸੀਂ ਪੰਜ ਛੇ ਜਾਣੇ ਜੋ ਰਿਪਰੈਜ਼ੈਂਟੇਟਿਵ ਹੈਗੇ ਨੇ, ਪੀਟੀਏ ਮੈਂਬਰਸ ਹੈ ਨਾ, ਉਹ ਆ ਕੇ ਸਾਡੇ ਨਾਲ ਮਿਲਦੇ, ਅਸੀਂ ਕਲੀਅਰ ਕਰਦੇ, ਜੋ ਅੱਜ ਅਸੀਂ ਬਾਹਰ ਕਲੀਅਰ ਕਰ ਵੀ ਰਹੇ ਹਾਂ।
ਪੇਰੈਂਟਸ ਕਹਿ ਰਹੇ ਕਿ ਸਾਡੇ ਨਾਲ ਕੋਈ ਬਦਤਮੀਜੀ ਦੇ ਨਾਲ ਬੋਲਿਆ ਜਾ ਰਿਹਾ ਕਿ ਜੇ ਤੁਸੀਂ ਆਪਣੇ ਬੱਚੇ ਲੈਣਾ ਲਿਜਾਣਾ ਚਾਹੁੰਦੇ ਆ ਤਾਂ ਲਿਜਾ ਸਕਦੇ ਹੋ ਤੁਸੀਂ।
ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਸਰ। ਅਸੀਂ ਇੱਥੇ ਚੌਵੀ ਬਟਾ ਸੱਤ ਸਾਡਾ ਸਕੂਲ ਅਵੇਲੇਬਲ ਹੈ। ਤੁਸੀਂ ਦੇਖੋਗੇ ਸਕੂਲ ਡਾਇਰੀ ਦੇ ਅੰਦਰ ਔਰ ਸਪੈਸ਼ਲੀ ਇੱਕ ਸਰਕੂਲਰ ਵੀ ਸ਼ੇਅਰ ਕੀਤਾ ਗਿਆ ਪ੍ਰਿੰਸੀਪਲ ਨੂੰ ਮਿਲਣ ਦੇ ਦੋ ਘੰਟੇ ਦਾ ਟਾਈਮ ਜਿਹੜਾ ਅਸੀਂ ਪੈਰੈਂਟ ਨੂੰ ਮੰਡੇ ਟੂ ਫਰਾਈਡੇ ਦਿੱਤਾ ਹੋਇਆ ਹੈ। ਸੈਟਰਡੇ ਨਹੀਂ ਦੇਣ ਦਾ ਕਾਰਨ ਹੈਗਾ ਕਿਉਂਕਿ ਸਾਡੀ ਆਪਣੀ ਇੰਟਰਨਲ ਟੀਚਰਸ ਦੀ ਟ੍ਰੇਨਿੰਗ ਵੀ ਹੁੰਦੀ ਹੈ, ਜੋ ਸਾਨੂੰ as per C B S E guideline ਦੇ ਤੌਰ ਤੇ ਮੈਨੂੰ ਟੀਚਰਸ ਦੀ ਵਰਕਸ਼ਾਪ ਵੀ ਲੈਣੀ ਪੈਂਦੀ ਹੈ। ਤਾਂ ਪੈਰੈਂਟਸ ਉਸ ਟਾਈਮ ਤੇ ਆ ਕੇ ਕਦੀ ਵੀ ਮਿਲ ਸਕਦੇ ਨੇ। ਔਰ ਜਿੱਥੇ ਤੱਕ ਮੇਰੀ ਇਹ ਗੱਲ ਹੈਗੀ, ਮੇਰਾ ਕੋਈ ਵੀ ਸਟਾਫ ਇੱਦਾਂ ਦਾ ਨਹੀਂ ਹੈਗਾ ਜਿਹੜਾ ਪੈਰੈਂਟ ਦੇ ਨਾਲ ਬਦਸਲੂਕੀ ਕਰੇ।
ਪੇਰੈਂਟਸ ਕਮੇਟੀ ਬਣੀ ਹੋਈ ਹੈ?
ਹਾਂਜੀ ਹਾਂਜੀ, ਪੀਟੀਏ ਮੈਂਬਰਸ ਬਣੇ ਹੋਏ ਨੇ ਸਰ।
ਪਰ ਬਾਹਰ ਤਾਂ ਕਹਿ ਰਹੇ ਸੀ, ਕਹਿੰਦੇ ਕੋਈ ਵੀ ਇਦਾਂ ਤੇ ਹੈ ਨਹੀਂ।
ਨਹੀਂ ਨਹੀਂ ਸਰ, ਤੁਸੀਂ ਸਾਡੀ ਸਕੂਲ ਦੀ ਵੈਬਸਾਈਟ ਚੈੱਕ ਕਰ ਸਕਦੇ ਹੋ, ਪੀਟੀਏ ਮੈਂਬਰਸ, ਐਸਐਮਸੀ ਮੈਂਬਰ, ਸਾਰੇ ਮੈਂਬਰਸ ਬਣੇ ਹੋਏ ਨੇ। ਬਟ ਇਹ ਹੈ ਕਿ ਜਿਹੜੇ ਪੈਰੈਂਟ ਅੱਜ ਤੁਸੀਂ ਦੇਖ ਰਹੇ ਹੋ ਝੁੰਡ ਦੇ ਅੰਦਰ ਆਏ ਹੋਏ ਨੇ, ਪਿਛਲੇ ਸਾਲ ਅਸੀਂ ਦਸ ਪੀਟੀਐਮਸ ਕੀਤੀਆਂ ਸੀਗੀਆਂ, ਇਹਨਾਂ ਦੇ ਵਿੱਚੋਂ ਇੱਦਾਂ ਦੇ ਪੈਰੈਂਟਸ ਵੀ ਹੋਣੇ ਜਿਨ੍ਹਾਂ ਨੇ ਇੱਕ ਵੀ ਪੀਟੀਐਮ ਅਟੈਂਡ ਨਹੀਂ ਕੀਤੀ ਹੈਗੀ। ਹੁਣੀ ਮੇਰੀ ਗੱਲ ਹੋ ਰਹੀ ਸੀ ਮੇਰੀ ਇਸੀ ਅਥਾਰਟੀ ਦੇ ਨਾਲ, ਜਿਹੜੀ ਮੇਰੀ ਕੋਰ ਟੀਮ ਹੈਗੀ ਹੈ, ਪੈਰੈਂਟਸ ਨੇ ਸਰਕੂਲਰ ਤੱਕ ਵੀ ਨਹੀਂ ਪੜ੍ਹੇ ਹੈਗੇ, ਜਿਹਦੇ ਅੰਦਰ ਅਸੀਂ ਸਾਰਾ ਆਲਰੇਡੀ ਡਿਸਕ੍ਰਾਈਬ ਕੀਤਾ ਹੋਇਆ ਸੀ। ਸਰਕੂਲਰ ਸਾਡਾ ਗਿਆ ਹੈ ਦੋ ਦਿਨ ਪਹਿਲਾਂ ਫੀ ਹਾਈਕ ਦਾ, ਜੋ ਇਹਨਾਂ ਨੂੰ ਅਸੀਂ ਜਸਟੀਫਿਕੇਸ਼ਨ ਦਿੱਤੀ ਸੀਗੀ, ਜਿਹੜੀ ਅਸੀਂ ਦੋ ਸੌ ਮੰਥਲੀ ਚਾਰजेस ਪਾਏ ਨੇ, ਉਹਦਾ ਜਸਟੀਫਿਕੇਸ਼ਨ ਦਿੱਤਾ ਸੀ, ਉਹ ਪੈਰੈਂਟ ਨੇ ਉਹ ਵੀ ਨਹੀਂ ਦੇਖਿਆ ਹੈਗਾ।
ਫੀਸਾਂ ਦੇ ਵਿੱਚ ਸਾਰਿਆਂ 'ਚ ਵਾਧਾ ਕੀਤਾ ਹੈ, ਜਿੱਦਾਂ ਸਕੂਲ ਫੀਸ ਦਾ ਵੀ ਤੇ ਦੂਜਾ ਬੱਸ ਫੀਸ ਵੀ ਤੇ
ਸਰ, ਜਿਹੜੀ ਅੱਠ ਪਰਸੈਂਟ ਹੈ, ਉਹ ਸਾਰੀ ਲੈ ਕੇ ਅਸੀਂ ਅੱਠ ਪਰਸੈਂਟ ਹਾਈਕ ਕੀਤੀ ਹੋਈ ਹੈ। ਚਾਹੇ ਅਸੀਂ ਉਹਨਾਂ ਨੂੰ ਡਿਵਾਈਡ ਕਰ ਦਈਏ, ਚਾਹੇ ਅਸੀਂ ਉਹਨੂੰ ਟਿਊਸ਼ਨ ਫੀਸ 'ਚ ਕਰ ਦਈਏ, ਅਸੀਂ ਅੱਠ ਪਰਸੈਂਟ ਨੂੰ ਸਾਰਿਆਂ ਦੇ ਅੰਦਰ ਡਿਵਾਈਡ ਕਰ ਦਿੱਤਾ ਹੈ।
ਹੁਣ ਮਸਲਾ ਹੱਲ ਹੋ ਗਿਆ?
ਹਾਂਜੀ, ਕੁਛ ਹੱਦ ਤੱਕ। ਬਾਕੀ ਹਲੇ ਅਸੀਂ ਵੀ ਪੈਰੈਂਟ ਨੂੰ ਇਹੀ ਕਹਿ ਰਹੇ ਹਾਂ ਕਿ ਇੱਦਾਂ ਝੁੰਡ 'ਚ ਆ ਕੇ ਤੁਸੀਂ ਜਿਹੜੀ ਗੱਲ ਕਰਨਾ ਚਾਹੁੰਦੇ ਹੋ, ਜੋ ਬੈਠ ਕੇ ਡਿਸਕਸ਼ਨ ਕੀਤੀ ਜਾ ਸਕਦੀ ਹੈ, ਕਿਉਂਕਿ ਪੀਟੀਐਮਸ ਹੁੰਦੇ ਨੇ, ਅਸੀਂ ਟਾਈਮਿੰਗਸ ਦਿੱਤੇ ਹੋਏ ਨੇ, ਤੁਸੀਂ ਕਾਲ ਕਰੋ ਰਿਸੈਪਸ਼ਨ ਤੇ, ਤੁਸੀਂ ਦੱਸੋ ਕਿ ਅਸੀਂ ਦਸ ਜਾਣੇ ਆ ਰਹੇ, ਸਕੂਲ ਕਦੀ ਵੀ ਨਾ ਨਹੀਂ ਕਹੇਗਾ ਪੈਰੈਂਟ ਨੂੰ, ਕਿਉਂਕਿ ਅਗਰ ਇੱਕ ਸਕੂਲ ਚੱਲ ਰਿਹਾ ਤਾਂ ਆਬਵੀਅਸਲੀ ਪੈਰੈਂਟ ਸਾਡੇ ਨਾਲ ਜੁੜਿਆ ਹੋਇਆ ਤਾਂ ਹੀ ਚੱਲ ਰਿਹਾ। ਪੈਰੈਂਟ ਤੋਂ ਬਿਨਾਂ ਤਾਂ ਸਾਡਾ ਸਕੂਲ ਕੁਝ ਵੀ ਨਹੀਂ ਹੈਗਾ।